ਤੇ ਹਾਂ।
ਤੇ ਕੰਮ ਨੇਪਰੇ ਨਹੀਂ ਚੜ੍ਹਦਾ, ਬੜਾ ਹੀ ਦਿਨ ਹੋ ਗਏ ਸੀ। ਸਾਰਾ ਹੀ ਕੰਮ ਰੁਕਿਆ ਪਿਆ ਸੀ। ਸ਼ੁੱਕਰਵਾਰ ਤੇ ਪਤਾ ਨਹੀਂ ਵੀਰਵਾਰ ਦੁਆ ਕਰਾਈ ਹੈ ਤੇ ਅੱਜ ਅਸੀਂ ਚਰਚ ਆਏ, ਕੱਲ੍ਹ ਸਾਡਾ ਸਾਰਾ ਕੰਮ ਨਿਬੜ ਗਿਆ।
ਵੈਰੀ ਗੁੱਡ, ਉਹ ਠੀਕ ਹੈ, ਠੀਕ ਹੈ, ਠੀਕ ਹੈ। ਇਹ ਇਹਨਾਂ ਦੀ ਗਵਾਹੀ ਭੈਣ ਜੀ ਹੁਣਾਂ ਦੀ ਬਹੁਤ ਹੀ ਵੱਡੀ ਆ ਔਰ ਜੇ ਅਸੀਂ ਸਾਰੀ ਬਿਆਨ ਕਰਾਂਗੇ ਤੇ ਸਮਾਂ ਨਹੀਂ ਹੋਏਗਾ। ਮੈਂ ਸ਼ਾਰਟ 'ਚ ਤੁਹਾਨੂੰ ਦੱਸਣਾ ਚਾਹੁੰਦਾ ਹਾਂ। ਔਰ ਇਹ ਭੈਣ ਜੀ ਹੁਣੀ ਇਹ ਜਲਦੀ ਜਲਦੀ ਦੇ ਵਿੱਚ ਤਾਂ ਗਵਾਹੀ ਦੇ ਰਹੇ ਆ ਕਿਉਂਕਿ ਇਹਨਾਂ ਨੂੰ ਗਵਾਹੀ ਹਾਲੇ ਤੱਕ ਇਹਨਾਂ ਦਾ ਇੰਨਾ ਤਜਰਬਾ ਨਹੀਂ ਆ ਗਵਾਹੀ ਦੇਣ ਦਾ। ਸੋ ਹੌਲੀ ਹੌਲੀ ਹੋ ਜਾਣਾ ਆ। ਹੁਣ ਇਹ ਸਾਡੇ ਵਿੱਚ ਕਾਫੀ ਸਮਾਂ ਹੋ ਗਿਆ ਇਹਨਾਂ ਨੂੰ। ਸੋ ਮੈਂ ਦੱਸਦਾ ਹਾਂ ਕਿ ਇਹ ਸਿਸਟਰ ਜਦੋਂ ਪ੍ਰਭੂ ਦੇ ਵਿੱਚ ਜੁੜੇ ਸੀਗੇ, ਇਸੇ ਘਰ ਤੋਂ ਜੁੜੇ ਸੀ। ਹਾਲੇਲੂਇਆ। ਪਹਿਲੀ ਵਾਰੀ ਤੁਸੀਂ ਇੱਥੇ ਆਏ ਨਾ, ਉਸ ਵਕਤ ਇਹਨਾਂ ਨੂੰ ਦੁਸ਼ਟ ਆਤਮਾ ਨੇ ਘੇਰਾ ਪਾਇਆ ਸੀ। ਕ੍ਰਿਸਮਸ ਦੀ ਮੀਟਿੰਗ ਸੀਗੀ, ਇਸ ਜਗ੍ਹਾ ਦੇ ਉੱਤੇ ਸਟੇਜ ਲੱਗੀ ਸੀ, ਆਪਾਂ ਉੱਤੇ ਉਸ ਸਟੇਜ ਦੇ ਉੱਪਰ ਸਤੁਤੀ ਮਹਿਮਾ ਕਰ ਰਹੇ ਸੀ ਔਰ ਇਹ ਭੈਣ ਥੱਲੇ ਬਹੁਤ ਜ਼ਿਆਦਾ ਵਿਚਾਰੀ ਖੇਡ ਰਹੀ ਸੀ ਔਰ ਇਹਨਾਂ ਦਾ ਪਰਿਵਾਰ ਜਿਹੜਾ ਹੈਗਾ, ਇਹਨਾਂ ਨੂੰ ਇਲਾਜ ਕਰਵਾ ਕਰਵਾ ਕੇ, ਮੈਂ ਇਹਨਾਂ ਦੇ ਹਸਬੈਂਡ ਨਾਲ ਮੇਰੀ ਗੱਲ ਹੋਈ, ਉਹਨਾਂ ਮੈਨੂੰ ਦੱਸਿਆ ਕਿ ਮੈਂ ਬਹੁਤ ਥਾਵਾਂ ਤੇ ਇਹਨਾਂ ਨੂੰ ਨਾਲ ਲੈ ਕੇ ਗਿਆ ਪਰ ਇਹਦਾ ਕਿਤੋਂ ਹੱਲ ਹੁੰਦਾ ਨਹੀਂ ਹੈਗਾ। ਪਰ ਯਿਸੂ ਮਸੀਹ ਦੀ ਐਸੀ ਕਿਰਪਾ ਹੋ ਗਈ ਇਹਦੇ ਤੇ, ਸਾਡੇ ਤੇ, ਤੁਹਾਡੇ ਤੇ, ਜਦੋਂ ਇਹ ਭੈਣ ਸਾਡੇ ਵਿੱਚ ਆਈ, ਉਹ ਦਿਨ ਤੋਂ ਲੈ ਕੇ ਅੱਜ 3 ਸਾਲ ਹੋ ਗਏ ਆ, ਉਹ ਦੁਸ਼ਟ ਆਤਮਾਵਾਂ ਕਦੀ ਇਹਦੇ ਵੱਲ ਵੇਖ ਨਹੀਂ ਸਕੀਆਂ। ਉਹ ਆ ਘਰਾਂ ਦੇ ਅੰਦਰ ਛੋਟੀ ਮੋਟੀ ਉਹ ਅਸੀਂ ਕਹਿ ਨਹੀਂ ਸਕਦੇ, ਬਟ ਜਿਹੜੀਆਂ ਚੀਜ਼ਾਂ ਨੂੰ ਉਲਟਾਉਂਦੀਆਂ ਸੀ, ਸੁੱਟਦੀਆਂ ਸੀ, ਖਿਡਾਉਂਦੀਆਂ ਸੀ, ਉਹ ਨਹੀਂ ਆਉਣਗੀਆਂ। ਜੋ ਬੰਨਤਾ ਯਿਸੂ ਮਸੀਹ ਨੇ ਆਖਿਆ ਸਵਰਗ 'ਚ ਬੱਝ ਜਾਏਗਾ, ਉਹ ਹੋਇਆ। ਉਸ ਤੋਂ ਬਾਅਦ 'ਚ ਫਿਰ ਇਹਨਾਂ ਦਾ ਵਿਸ਼ਵਾਸ ਪੱਕਾ ਹੋ ਗਿਆ। ਇਹਨਾਂ ਨੂੰ ਪਤਾ ਲੱਗਾ ਕਿ ਅਸੀਂ ਗਏ ਤੇ ਸਾਨੂੰ ਫਾਇਦਾ ਹੋਇਆ। ਫਿਰ ਇਹਨਾਂ ਨੇ ਹੋਰ ਵਿਸ਼ਵਾਸ ਕੀਤਾ, ਇਹਨਾਂ ਨੇ ਸੇਵਾ ਚੁੱਕ ਲਈ। ਸੇਵਾ ਕ੍ਰਿਸਮਸ ਦੇ ਉੱਤੇ ਇਹ ਆਪਣੀ ਪੂਰੀ ਫੈਮਿਲੀ ਦੇ ਨਾਲ ਇਹ ਸਾਰੀ ਸੰਗਤ ਦੇ ਲਈ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਆਪਣੇ ਦੁੱਧ ਪਾਣੀ ਦਾ ਲੰਗਰ ਲਾ ਕੇ ਜਾਂਦੇ ਆ। ਔਰ ਉਹਦਾ ਰਿਜ਼ਲਟ ਵੇਖੋ, ਆ ਹੈਗਾ ਮਹੀਨਾ ਕਿੰਨਵਾਂ? ਚੌਥਾ। ਇਸ ਵਾਰ ਜਦੋਂ ਇਹ 12ਵੇਂ ਮਹੀਨੇ ਆਏ ਸੀਗੇ, ਉਦੋਂ ਕਮਰੇ ਇਹਨਾਂ ਦੇ ਪਹਿਲੇ ਸੀਗੇ ਔਰ ਜਿਹੜਾ ਇਹ ਭੈਣ ਦਾ ਪਹਿਲਾ ਘਰ ਹੀ ਹੈ ਵਧੀਆ ਸੀਗਾ, ਪਰ ਇਹ ਕੀ ਹੈ ਪੁਰਾਣੇ ਮਾਡਲ ਦਾ ਸੀ। ਪਰ ਜਿਹੜੀ ਸੇਵਾ ਆ, ਸੰਤ ਪੌਲਸ ਆਂਦਾ, ਭੈਣੋ ਭਰਾਓ ਯਾਦ ਰੱਖੋ, ਯਿਸੂ ਮਸੀਹ 'ਚ ਤੁਸੀਂ ਦਹਾਂ ਦੀ ਵੀ ਸੇਵਾ ਕਰ ਦੋਗੇ ਤੇ ਉਹ ਵੀ ਨਹੀਂ ਵਿਅਰਥ ਜਾਣੀ। ਤੇ ਇਹ ਵੇਖੋ ਵਿਚਾਰੇ ਕਿੱਥੋਂ ਦੁੱਧ ਲੱਦ ਕੇ ਤੇ ਕਿੰਨੀ ਆਪਣੇ ਹੱਥਾਂ ਨਾਲ, ਪੈਸੇ ਨਾਲ, ਤਨ ਨਾਲ ਆਪ ਹਾਜ਼ਰ ਹੋ ਕੇ। ਕਈ ਲੋਕ ਆਂਦੇ ਉਗਰਾਹੀ ਦੇ ਦਾਂਗੇ ਪਰ ਆਇਆ ਨਹੀਂ ਜੋ ਜਾਣਾ। ਇਹ ਵਿਚਾਰੇ ਆਉਣਾ ਵੀ, ਪੈਸੇ ਵੀ ਖਰਚਣੇ, ਲੋਕਾਂ ਦੇ ਉੱਥੇ ਆਪ ਸੇਵਾ ਕਰਕੇ ਜਾਣੀ। ਤੇ ਐਤਕੀ ਜਦੋਂ ਗਏ ਸੀ, ਯਿਸੂ ਮਸੀਹ ਨੇ ਹੁਕਮ ਇਹਨਾਂ ਨੂੰ ਲਾਤਾ ਵੀ ਕਮਰੇ ਸਟਾਰਟ ਕਰੋ, ਢਾਹ ਢੂਹ ਦਓ, ਬਣਾਓ। ਹੁਣ ਘਰ ਪੂਰਾ ਵਧੀਆ ਬਣ ਗਿਆ।
ਕਿਰਪਾ ਪਰਮੇਸ਼ਰ ਦੀ ਦਾ ਬੇਬੀ ਆ, ਬਾਕੀ 4 ਸਾਲ।
ਤੁਸੀਂ ਸੋਚਿਆ ਸੀ ਏਦਾਂ? ਆ ਦੇਖੋ, ਤੁਸੀਂ ਸੋਚਿਆ ਨਹੀਂ ਹਨਾ, ਪਰ ਮੈਂ ਤੁਹਾਨੂੰ ਕਿਹਾ ਵੀ ਹੋਏਗਾ ਹਨਾ।
ਏਦਾਂ ਕਦੀ ਨਹੀਂ ਸੋਚਿਆ ਵੀ ਆਹ।
ਔਰ ਇਸੇ ਕਰਕੇ ਭਾਜੀ ਦਾ ਵੀ ਵਿਸ਼ਵਾਸ ਐਡਾ ਵੱਡਾ ਹੋ ਗਿਆ ਹਨਾ, ਨਹੀਂ ਤੇ ਉਹ ਮਸੀਹ ਦੇ ਖਿਲਾਫ ਹੀ ਗਏ ਹਨਾ।
ਤੇ ਸਾਰੇ ਭਰਾ ਵੇਖ ਵੇਖ ਸੜਦੇ ਆ ਵੀ ਇਹ ਕਿਸ ਤਰ੍ਹਾਂ ਬਣ ਗਿਆ ਹੈ।
ਹਾਂ, ਇਦਾਂ ਹੀ ਹੋਏਗਾ। ਹਾਲੇਲੂਇਆ। ਇਹ ਜਿਹੜੀ ਤੁਸੀਂ ਇਹਨਾਂ ਰੱਬ ਦੇ ਲੋਕਾਂ ਨੂੰ ਸੇਵਾ ਕਰਦੇ ਹੋ, ਇਹ ਵੀ ਦੁਆ ਕਰਦੇ ਫਿਰ ਤੁਹਾਡੇ ਲਈ ਪ੍ਰਭੂ ਦੁੱਧ ਵਾਲੇ ਨੂੰ ਬਰਕਤ ਦੇ। ਤੋਂ ਸਾਰੀ ਘਰ ਪਹੁੰਚ ਗਈ 3 ਮਹੀਨਿਆਂ 'ਚ, ਫਿਰ ਇਕੱਲੇ ਕੋਈ ਇੰਨੀ ਜਲਦੀ ਨਹੀਂ। ਇਹਨਾਂ ਦੀਆਂ ਦੁਆਵਾਂ ਨੇ ਵੀ ਮਿਲ ਕੇ ਅਸਰ ਕੀਤਾ। ਮੈਨੂੰ ਪਤਾ ਤੁਸੀਂ ਘਰ ਵਧੀਆ ਬਣਾ ਕੇ ਆਏ ਹੋ ਹਨਾ।
ਘਰ ਤੇ ਬਹੁਤ ਸੋਹਣਾ ਪਰਮੇਸ਼ਰ ਨੇ ਬਣਾ ਦਿੱਤਾ।
ਜ਼ੋਰ ਸੇ ਤਾਲੀ ਵਜਾ ਦਿਓ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ।
ਮਾਰ ਮਾਰਥਾ।
ਨਾ ਮਾਰਥਾ ਇਹਨਾਂ ਦਾ ਨਾਮ ਆ। ਔਰ ਅੱਜ ਦੂਸਰੀ ਵਾਰ ਤੁਸੀਂ ਸਾਡੇ ਵਿੱਚ ਮੀਟਿੰਗ 'ਚ ਆਏ। ਪਹਿਲੀ ਵਾਰੀ ਜਦੋਂ ਇਹ ਸਿਸਟਰ ਪਿਛਲੇ ਤੋਂ ਪਿਛਲੇ ਹਫਤਾ ਸਾਡੇ ਵਿੱਚ ਮੀਟਿੰਗ ਤੇ ਆਏ ਸੀਗੇ, ਉਸ ਸਮੇਂ ਜਦ ਇਹ ਆਏ ਸੀਗੇ ਔਰ ਇਹਨਾਂ ਦੀ ਸਰੀਰ ਦੇ ਅੰਦਰ ਸਮੱਸਿਆ ਸੀਗੀ ਕਿ ਇਹਨਾਂ ਨੂੰ ਦੁਸ਼ਟ ਆਤਮਾਵਾਂ, ਸ਼ੈਤਾਨੀ ਤਾਕਤਾਂ ਤੰਗ ਪਰੇਸ਼ਾਨ ਕਰਦੀਆਂ ਸੀ ਹਨਾ। ਹਾਂ, ਔਰ ਤੁਹਾਨੂੰ ਕੀ ਹੁੰਦਾ ਹੈਗਾ?
ਠੀਕ ਨਹੀਂ ਬਣੀ ਦੀ ਅੱਗੇ ਦਾਬਾ ਜਿਹਾ ਹੋ ਜਾਂਦਾ ਹੈ।
ਦਾਬਾ ਹੋ ਜਾਂਦਾ ਹੈ। ਕੀ ਹੁੰਦਾ ਹੁੰਦਾ ਹੈ?
ਪਤਾ ਨਹੀਂ ਲੱਗਦਾ ਹੈਗਾ।
ਤੇ ਫਿਰ ਤੁਹਾਨੂੰ ਕਿਸੇ ਨੇ ਦੱਸਿਆ ਹਨਾ, ਤੇ ਤੁਸੀਂ ਉਹਨਾਂ ਨਾਲ ਆਏ।
ਹਾਂਜੀ। ਨਹੀਂ, ਮੈਂ ਪਹਿਲਾਂ ਵੀ ਚਰਚ ਨੂੰ ਮੰਨਦੀ ਹਾਂ ਤੇ ਉਹ ਮੇਰਾ ਪਤੀ ਨਾ ਜਿਹੜਾ ਨਾਲ ਦੂਜੇ ਸਾਲ ਚ ਸੀ।
ਹਾਂ, ਠੀਕ ਠੀਕ। ਹਾਂ, ਉਹ ਚਲੋ ਉਹ ਤੁਹਾਡੀ ਪਿਛਲਾ ਲਾਈਫ ਹੈ ਨਾ, ਆਪਾਂ ਆਪਣੀ ਗੱਲ ਕਰਦੇ ਇੱਥੋਂ ਦੀ, ਠੀਕ ਆ।
ਹਾਂਜੀ, ਹਾਂਜੀ। ਹਾਂਜੀ।
ਔਰ ਇਹ ਤੁਸੀਂ ਦੂਸਰੀ ਵਾਰ ਆਏ ਹਨਾ, ਤੇ ਜਦੋਂ ਤੁਸੀਂ ਪਹਿਲੀ ਵਾਰ ਆਏ ਸੀ ਤੁਹਾਡੀ ਉਦੋਂ ਕੰਡੀਸ਼ਨ ਸਹੀ ਨਹੀਂ, ਮਤਲਬ ਸ਼ੈਤਾਨੀ ਤਾਕਤਾਂ ਤੁਹਾਨੂੰ ਦੱਬਦੀਆਂ ਸੀ, ਡਰਾਉਂਦੀਆਂ ਧਮਕਾਉਂਦੀਆਂ।
ਹਾਂਜੀ। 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 ਹਾਂਜੀ।
ਜਦੋਂ ਤੁਸੀਂ ਮੀਟਿੰਗ 'ਚ ਸਾਡੇ ਨਾਲ ਅਟੈਂਡ ਕਰਕੇ ਚਲੇ ਗਏ, ਉਸ ਤੋਂ ਬਾਅਦ 'ਚ ਤੁਸੀਂ ਹੁਣ ਆਏ ਹੋ, ਤੁਸੀਂ ਉਸ ਤੋਂ ਬਾਅਦ 'ਚ ਫਿਰ ਠੀਕ ਹੋਏ ਕਿ ਨਹੀਂ ਹੋਏ?
ਹਾਂਜੀ। ਹਾਂਜੀ। ਹਾਂਜੀ, ਹੋ
ਹਾਲੇਲੂਇਆ। ਉਹ ਜਿਹੜੀਆਂ ਚੀਜ਼ਾਂ ਤੁਹਾਨੂੰ ਤੰਗ ਪਰੇਸ਼ਾਨ ਕਰਦੀਆਂ ਸੀ,
ਹਾਲੇਲੂਇਆ।
ਹਾਂਜੀ।
ਤੁਸੀਂ ਆਪਣੀ ਜਗ੍ਹਾ ਤੇ ਰਹੇ ਹਨਾ, ਤੁਹਾਨੂੰ ਅਸੀਂ ਸੁੱਟਿਆ ਨਹੀਂ, ਤੁਸੀਂ ਆਪ ਵੀ ਨਹੀਂ ਡਿੱਗੇ, ਤੁਹਾਨੂੰ ਰੱਬ ਨੇ ਵੀ ਨਹੀਂ ਸੁੱਟਿਆ।
ਹਾਂਜੀ। ਹਾਂਜੀ। ਹਾਂਜੀ।
ਬਸ ਤੁਸੀਂ ਵਚਨ ਸੁਣਿਆ, ਬੰਦਗੀ ਕੀਤੀ, ਘਰ ਗਏ, ਪ੍ਰਾਰਥਨਾ ਧਿਆਨ ਲਾਉਂਦੇ ਰਹੇ ਤੇ ਰੱਬ ਨੇ ਤੁਹਾਨੂੰ ਚੰਗਿਆਂ।
ਹਾਂਜੀ।
ਹਾਲੇਲੂਇਆ।
ਹਾਲੇਲੂਇਆ।
ਇਹਨਾਂ ਦਾ ਨਾਮ ਹੈ ਆਪਣਾ ਸਹਿਜਪ੍ਰੀਤ ਕੌਰ, ਇਹਨਾਂ ਦਾ ਨਾਮ ਹੈ, ਔਰ ਪਿੰਡ ਆਮੋ ਨੰਗਲ ਦੇ ਰਹਿਣ ਵਾਲੇ ਆ। ਔਰ ਆਂਟੀ ਜੀ ਸਾਡੇ ਇਹਨਾਂ ਦੇ ਨੂੰਹ ਨੇ। ਔਰ ਇਸ ਬੇਟੀ ਦੀ ਮੈਰਿਜ ਨੂੰ 2 ਸਾਲ ਹੋ ਚੁੱਕੇ ਆ। ਔਰ 1 ਸਾਲ ਇਹਨਾਂ ਦੇ ਘਰ ਦੇ ਅੰਦਰ ਇਸ ਬੇਟੀ ਦੀ ਕੁੱਖ ਦੇ ਅੰਦਰ ਕੋਈ ਵੀ ਜਿਹੜੀ ਪਰਮੇਸ਼ਰ ਦੀ ਬਲੈਸਿੰਗ ਸੀਗੀ ਆਉਂਦੀ ਸੀਗੀ, ਬਟ ਉਹ ਬਲੈਸਿੰਗ ਇਹਦੇ ਪੇਟ ਦੇ ਵਿੱਚ ਠਹਿਰਦੀ ਨਹੀਂ ਸੀਗੀ। ਸ਼ੈਤਾਨ ਜਾਂ ਕੋਈ ਵੀ ਜਿਹੜੀ ਸਮੱਸਿਆ, ਪਰਮੇਸ਼ਵਰ ਜਾਣਦਾ ਇਹਦੀ ਬਾਡੀ 'ਚ ਕੀ ਸੀਗਾ, ਬਟ ਉਹ ਸਮੱਸਿਆ ਕਰਕੇ ਪ੍ਰਭੂ ਦੀ ਬਰਕਤ ਇਹਦੀ ਜ਼ਿੰਦਗੀ 'ਚੋਂ ਨਸ਼ਟ ਹੋ ਜਾਂਦੀ ਸੀ।
ਉਹਦੀ ਵਜ੍ਹਾ ਦੇ ਨਾਲ ਇਹ ਨਿਰਾਸ਼ ਵੀ ਰਹਿੰਦੇ ਸੀਗੇ। ਇਹਨਾਂ ਦੇ ਹਸਬੈਂਡ, ਆਓ ਜੀ ਭਾਜੀ ਅੱਗੇ ਆਓ। ਭਾਈ ਹੋ ਸਕਦਾ, ਵੇਖੋ ਕੋਈ ਵੀ ਹੋਏ ਨਿਰਾਸ਼ ਹੋ ਸਕਦਾ ਆ ਕਿ ਮੈਂ ਪ੍ਰਭੂ ਦੇ ਘਰ 'ਚ ਜਾ ਰਿਹਾ ਆ, ਮੈਂ ਸਮਾਂ ਕੱਢ ਰਿਹਾ ਆ, ਪਰ ਮੇਰੀ ਜ਼ਿੰਦਗੀ 'ਚ ਪ੍ਰਭੂ ਕਿਉਂ ਨਹੀਂ ਪ੍ਰਤੀਫਲ ਦੇ ਰਿਹਾ। ਬਟ ਮੈਂ ਇਹਨਾਂ ਨੂੰ ਇਹੀ ਕਿਹਾ ਸੀਗਾ ਕਿ ਤੁਸੀਂ ਸਮਝਦਾਰ ਵਿਸ਼ਵਾਸੀ ਹੋ, ਤੁਸੀਂ ਆਮ ਵਿਸ਼ਵਾਸੀਆਂ ਵਰਗੇ ਨਹੀਂ ਹੋ, ਤੁਸੀਂ ਉਹ ਵਿਸ਼ਵਾਸੀ ਹੋ ਜਿੱਦਾਂ ਸਦਰਕ ਮੇਸ਼ਕ ਅਬਦਨਗੋ ਸੀਗੇ, ਹਰ ਹਾਲਾਤ 'ਚ ਰੱਬ ਦੀ ਸੇਵਾ ਕਰਨ ਵਾਲੇ। ਤੇ।